ਕਹਾਣੀ- ਹੱਕਦਾਰ। ਅੱਧੀ ਰਾਤ ਦਾ ਵੇਲਾ ਸੀ, ਜਦੋਂ ਉਹਨਾਂ ਨੰਗਲ ਵਾਲੇ ਥੇਹ ਦੇ ਬੋਹੜ ਥੱਲੇ ਘੋੜੀ ਖਲਿਆਰ ਦਿੱਤੀ। ਪਿੱਛੇ ਬੈਠਾ ਬੰਦਾ ਛੇਤੀ ਨਾਲ ਹੇਠਾਂ ਉਤਰਿਆ ਤੇ ਉਹਨੇ ਪਿੰਡ ਵੱਲ ਵੇਖਿਆ, ਜਿਹੜਾ ਰਾਤ ਦੇ ਉਸ ਵਕਤ ਇਸ ਤਰ੍ਹਾਂ ਚੁੱਪ-ਚਾਪ ਸੀ, ਜਿਵੇਂ ਉਹ ਪਿੰਡ ਵੱਸਦਾ ਹੀ ਨਾ ਹੋਵੇ। ਇੰਨੇ ਚਿਰ ਨੂੰ ਅਗਲਾ ਬੰਦਾ ਵੀ ਘੋੜੀ ਤੋਂ ਉਤਰ ਚੱਲਿਆ ਸੀ। ਉਸ ਆਪਣੀ ਬੱਲਮ ਥੱਲੇ ਰੱਖ ਕੇ ਘੋੜੀ ਦੇ ਗਲ ਦੁਆਲੇ ਲਪੇਟਿਆ ਰੱਸਾ ਖੋਲ੍ਹ ਕੇ ਬੋਹੜ ਦੀ ਇੱਕ ਜੜ੍ਹ ਨਾਲ ਬੰਨ੍ਹ ਦਿੱਤਾ। ਫੇਰ ਉਹ ਘੋੜੀ ਨੂੰ ਥਾਪੀ ਦਿੰਦਿਆਂ ਆਖਣ ਲੱਗਾ, "ਲੈ ਭਾਈ ਬੰਤਾ ਸਿੰਘਾ, ਨੰਗਲ ਵੇਖ ਲੈ।" ਬੰਤਾ ਸਿੰਘ ਹੌਲੀ ਜਿਹੀ ਹੱਸ ਕੇ ਕਹਿਣ ਲੱਗਾ, "ਵੇਖ ਲੈਨਾਂ ਚੱਲ ਕੇ, ਪਰ ਬਹਾਦਰ ਸਿੰਘ, ਘੋੜੀ ਐਥੇ ਕੱਲੀ ਰਹੇਗੀ।" ਬਹਾਦਰ ਸਿੰਘ, ਜਿਹੜਾ ਆਪਣਾ ਠਾਠਾ ਘੁੱਟ ਕੇ ਬੰਨ੍ਹ ਕੇ ਆਪਣੀ ਬੱਲਮ ਦੇ ਵਾਲ 'ਤੇ ਉਂਗਲੀ ਫੇਰ ਕੇ ਉਸ ਦੀ ਧਾਰ ਵੇਖਣ ਡਿਆ ਸੀ, ਆਖਣ ਲੱਗਾ, "ਇਹਦਾ ਫ਼ਿਕਰ ਨਾ ਕਰ, ਇਹਨੂੰ ਸੁੱਤੇ ਹੀ ਖੈਰਾਂ ਨੇ, ਇਹਨੂੰ ਸੱਤੇ ਹੀ ਖੈਰਾਂ ਨੇ।" ਤੇ ਉਹ ਦੋਨੋਂ ਠਾਠੇ ਬੰਨ੍ਹ ਕੇ, ਬੁੱਕਲ ਸੰਵਾਰ ਕੇ ਪਿੰਡ ਵੱਲ ਨੂੰ ਤੁਰ ਪਏ। ਬਹਾਦਰ ਸਿੰਘ ਲੰਬਾ-ਚੌੜਾ ਜਵਾਨ ਸੀ ਤੇ ਜਿਸ ਦੇ ਨਾਲ ਦੀ ਡਾਂਗ ਸਾਰੇ ਮਾਝੇ ਵਿੱਚ ਕੋਈ ਨਹੀਂ ਸੀ ਮਾਰ ਸਕਦਾ। ਉਹ ਮਾਝੇ ਦਾ ਮੰਨਿਆ-ਪਰਮੰਨਿਆ ਚੋਰ ਸੀ। ਦਿਲ ਗੁਰਦੇ ਵਾਲਾ ਬੰਦਾ ਸੀ, ਜੋ ਮੌਕਾ ਪੈਂਦਿਆਂ ਪੈਰ ਗੱਡ ਕੇ ਖੜੋ ਜਾਂਦਾ। ਬੰਤਾ ਸਿੰਘ ਦੀ ਅੱਧੀ ਉਮਰ ਕੌਡੀ ਖੇਡਣ ਵਿੱਚ ਤੇ ਅੱਧੀ ਉਮਰ ਜੇਲ੍ਹ ਦੀਆਂ ਰੋਟੀਆਂ ਤੋੜਨ ਵਿੱਚ ਲੰਘਾ ਛੱਡੀ ਸੀ। ਉਹ ਛੋਟੇ ਜਿਹੇ ਕੱਦ ਦਾ ਪਤਲਾ ਜਿਹਾ ਆਦਮੀ ਸੀ। ਚੋਰੀ ਵਿੱਚ ਉਹਨੂੰ ਵੀ ਲੋਕ ਉਸਤਾਦ ਮੰਨਦੇ ਹੁੰਦੇ ਸਨ, ਪਰ ਉਂਜ ਉਹ ਵੇਲਾ ਪਹਿਚਾਣਨ ਵਾਲਾ ਤੇ ਚਲਾਕ ਜਿਹਾ ਬੰਦਾ ਸੀ। ਅੱਜ ਉਹ 30 ਕੋਹ ਦਾ ਪੈਂਡਾ ਪਾਰ ਕਰਕੇ ਨੰਗਲ ਗੁਰਮੁਖ ਸਿੰਘ ਸਫੇਦਪੋਸ਼ ਦੀ ਨੁੱਕਰੇ ਪੋਸ਼ ਦੀ ਚਿੱਟੀ ਬਲੋਚੀ ਘੋੜੀ ਚੋਰੀ ਕਰਨ ਆਏ ਸਨ। ਸਰਦਾਰ ਗੁਰਮੁਖ ਸਿੰਘ ਸਫੇਦਪੋਸ਼ ਨੂੰ ਸੁਥਰੀਆਂ ਘੋੜੀਆਂ ਰੱਖਣ ਦਾ ਇੱਕ ਇਸ਼ਕ ਸੀ। ਜਵਾਨੀ ਤੋਂ ਲੈ ਕੇ ਉਸ ਸਦਾ ਦੀ ਇੱਕ ਤੋਂ ਇੱਕ ਚੰਗੀ ਘੋੜੀ ਰੱਖੀ। ਉਹਦੇ ਕਿੱਲੇ 'ਤੇ ਤਿੰਨ-ਚਾਰ ਘੋੜੀਆਂ ਤਾਂ ਸਦਾ ਹੀ ਲੋਕ ਵੇਖਦੇ ਹੁੰਦੇ ਸਨ, ਪਰ ਉੱਤੇ ਚੜ੍ਹਨ ਵਾਲਾ ਕੱਲਾ ਗੁਰਮੁਖ ਸਿੰਘ। ਵਾਹਿਗੁਰੂ ਨੇ ਉਹਨੂੰ ਇੱਜ਼ਤ, ਧਨ ਤੇ ਦੁੱਧ ਤਾਂ ਦਿੱਤਾ, ਪਰ ਪੁੱਤ ਨਾ ਦਿੱਤਾ। ਉਹਦੀ ਬੱਸ ਇੱਕੋ ਈ ਧੀ ਸੀ, ਜਿਹਨੂੰ ਉਸ ਪੁੱਤਰਾਂ ਤੋਂ ਵਧ ਕੇ ਪਾਲਿਆ ਸੀ। ਚਿੱਟੇ ਰੰਗ ਦੀ ਉਹ ਬਲੋਚੀ ਘੋੜੀ ਮਹਾਰਾਜਾ ਕਪੂਰਥਲੇ ਦੀ ਘੋੜੀ ਦੀ ਵਛੇਰੀ ਸੀ। ਗੁਰਮੁਖ ਸਿੰਘ ਨੇ ਬੜੀਆਂ ਸਿਫ਼ਾਰਸ਼ਾਂ ਤੇ ਮਿੰਨਤਾਂ-ਤਰਲਿਆਂ ਨਾਲ ਉੱਥੋਂ 8000 ਦੀ ਲਿਆਂਦੀ ਸੀ, ਜਦੋਂ ਉਹ 5 ਮਹੀਨਿਆਂ ਦੀ ਦੁੱਧ ਪੀਂਦੀ ਵਛੇਰੀ ਸੀ। ਫੇਰ ਗੁਰਮੁਖ ਸਿੰਘ ਨੇ ਉਸ ਵਛੇਰੀ ਨੂੰ ਮੱਖਣ, ਦੁੱਧ ਤੇ ਘਿਓ ਦੀਆਂ ਚੂਰੀਆਂ ਨਾਲ ਪਾਲਿਆ ਸੀ। ਉਸ ਘੋੜੀ ਲਈ ਵੱਡੇ-ਵੱਡੇ ਅਫ਼ਸਰ ਤੇ ਕਈ ਰਾਜੇ ਗੁਰਮੁਖ ਸਿੰਘ ਨੂੰ ਮੂੰਹ ਮੰਗਿਆ ਮੁੱਲ ਦੇ ਕੇ ਥੱਕ ਗਏ, ਪਰ ਉਸ ਉਹ ਘੋੜੀ ਨਾ ਵੇਚੀ। ਵੇਚਣ ਕੀ, ਉਹ ਤੇ ਕਿਸੇ ਨੂੰ ਉਹਦੀ ਗੱਲ ਵੀ ਨਹੀਂ ਸੀ ਕਰਨ ਦਿੰਦਾ ਹੁੰਦਾ। ਦੂਰ-ਦਰਾਜ ਦੀਆਂ ਚੋਰਾਂ-ਜਾਰਾਂ ਵੀ ਉਹ ਘੋੜੀ ਚਰਾਉਣ ਦੇ ਚਾਰੇ ਮਾਰੇ, ਪਰ ਉਹ ਘੋੜੀ ਤੇ ਬੰਦੇ ਨੂੰ ਨੇੜੇ ਹੀ ਨਹੀਂ ਸੀ ਲੱਗਣ ਦਿੰਦੀ।
ਸਰਦਾਰ ਗੁਰਮੁਖ ਸਿੰਘ ਕਦੇ-ਕਦੇ ਬੜਾ ਆਕੜ ਕੇ ਆਖਦਾ ਹੁੰਦਾ ਸੀ, "ਉੱਤੇ ਚੜ੍ਹਨਾ ਤਾਂ ਦੂਰ, ਗ਼ੈਰ ਬੰਦਾ ਤਾਂ ਉਸ ਘੋੜੀ ਨੂੰ ਲਗਾਮ ਹੀ ਨਹੀਂ ਦੇ ਸਕਦਾ।" ਤੇ ਉਸ ਘੋੜੀ ਪਿੱਛੇ ਲੱਗਿਆ ਬਹਾਦਰ ਸਿੰਘ ਨੂੰ ਵੀ ਵਰ੍ਹਾ ਕੁ ਹੋ ਗਿਆ ਸੀ। ਉਹ ਕਈ ਵਾਰੀ ਕੱਲਾ ਤੇ ਕਈ ਵਾਰੀ ਬੰਤਾ ਸਿੰਘ ਦੇ ਨਾਲ ਉਸ ਘੋੜੀ ਦੀ ਮਾਰ 'ਤੇ ਆਇਆ ਸੀ, ਪਰ ਸੂਤਰ ਨਾ ਬਣਿਆ। ਇੱਕ ਵਾਰੀ ਤਾਂ ਉਸ ਘੋੜੀ ਨੂੰ ਖੋਲ੍ਹ ਵੀ ਲਿਆ ਸੀ, ਪਰ ਹਵੇਲੀ ਵਿੱਚ ਸੁੱਤੇ ਹੋਏ ਕਾਮੇ ਜਾਗ ਪਏ ਤੇ ਉਸ ਨੂੰ ਕੰਧ ਟੱਪ ਕੇ ਦੌੜਨਾ ਪਿਆ। ਫਿਰ ਉਸ ਸਹੁੰ ਖਾ ਲਈ, ਪਈ ਹੋਰ ਕੋਈ ਚੋਰੀ ਉਦੋਂ ਹੀ ਕਰਨੀ ਏ, ਜਦੋਂ ਇਹ ਘੋੜੀ ਥੱਲੇ ਹੋਈ। ਸਾਰੇ ਰਾਹ ਉਹ ਬੰਤਾ ਸਿੰਘ ਨੂੰ ਆਖਦਾ ਆਇਆ ਸੀ, "ਬੰਤਾ ਸਿੰਘ, ਅੱਜ ਤੇ ਉਹ ਘੋੜੀ ਲੈ ਕੇ ਹੀ ਜਾਵਣੀ ਏ, ਨਹੀਂ ਤੇ ਪਿੰਡ ਨਹੀਂ ਵੜਨਾ।" ਤਾਰਿਆਂ ਦੀ ਨਿੰਮੀ-ਨਿੰਮੀ ਲੋਅ ਵਿੱਚ ਹੌਲੀ-ਹੌਲੀ ਪੈਰ ਧਰਦੇ ਉਹ ਦੋਨੋਂ ਜਣੇ ਨੰਗਲ ਦੀ ਪਹਿਲੀ ਗਲੀ ਵਿੱਚ ਜਾ ਵੜੇ, ਜਿਹਦੇ ਆਖ਼ਰ 'ਤੇ ਇੱਕ ਬੰਨੇ ਸਰਦਾਰ ਗੁਰਮੁਖ ਸਿੰਘ ਸਫ਼ੇਦਪੋਸ਼ ਦੀ ਹਵੇਲੀ ਦਾ ਬੂਹਾ ਸੀ ਤੇ ਦੂਜੇ ਬੰਨੇ ਸਾਹਮਣੇ ਹੀ ਉਹਦੇ ਘਰ ਦਾ ਬੂਹਾ ਸੀ। "ਲਗਾਮ ਲਿਆਂਦੀ ਏ?" ਬਹਾਦਰ ਸਿੰਘ ਨੇ ਨਿੰਮ ਕੇ ਬੰਤਾ ਸਿੰਘ ਦੇ ਕੰਨ ਕੋਲ ਮੂੰਹ ਕਰ ਕੇ ਹੌਲੀ ਜਿਹੀ ਆਖਿਆ। ਉਦੋਂ ਉਹ ਗੁਰਮੁਖ ਸਿੰਘ ਸਫ਼ੇਦਪੋਸ਼ ਦੀ ਹਵੇਲੀ ਦੇ ਲਾਗਲੇ ਪਾਸੇ ਵੱਲ ਦੀ ਕੰਧ ਕੋਲ ਖਲੋਤੇ ਸਨ। "ਆਹੋ, ਲਿਆਂਦੀ ਐ," ਬੰਤਾ ਸਿੰਘ ਨੇ ਵੀ ਹੌਲੀ ਜਿਹੀ ਜਵਾਬ ਦਿੱਤਾ। ਉਹਨਾਂ ਚਾਰ-ਚੁਫੇਰੇ ਵੇਖਿਆ, ਫਿਰ ਬੜੀ ਫੁਰਤੀ ਨਾਲ ਹਵੇਲੀ ਦੀ ਕੰਧ ਟੱਪੀ। ਦੋ ਬੰਦੇ ਢਾਰੇ ਵਿੱਚ ਸੁੱਤੇ ਹੋਏ ਸਨ, ਖ਼ਬਰੇ ਮੱਘਰ ਦੇ ਪਾਲੇ ਕੋਲੋਂ ਬਚਣ ਲਈ। ਬੰਤਾ ਸਿੰਘ ਕਿਰਪਾਨ ਕੱਢ ਕੇ ਉਹਨਾਂ ਦੇ ਸਿਰ 'ਤੇ ਖਲੋ ਗਿਆ ਤੇ ਬਹਾਦਰ ਸਿੰਘ ਢਾਰੇ ਦੇ ਅਖ਼ੀਰ 'ਤੇ ਬੱਧੀਆਂ ਹੋਈਆਂ ਘੋੜੀਆਂ ਵੱਲ ਤੁਰ ਪਿਆ। ਕੰਧ ਨਾਲ ਉਸ ਆਪਣੀ ਬੱਲਮ ਖੜ੍ਹੀ ਕਰ ਦਿੱਤੀ। ਫੇਰ ਹਨੇਰੇ ਵਿੱਚ ਅੱਖਾਂ ਪਾੜ ਕੇ ਉਸ ਨੇ ਸਾਹਮਣੇ ਖੜ੍ਹੀਆਂ ਘੋੜੀਆਂ ਵੱਲ ਦੇਖਿਆ। ਉਹਨਾਂ ਦੋਹਾਂ ਤੋਂ ਪਿਛਾਂਹ ਬੱਧੀ ਚਿੱਟੀ ਬਲੋਚੀ ਘੋੜੀ ਸਿਆਣ ਲਈ। ਉਹ ਨੀਵਾਂ ਹੋ ਕੇ ਹੌਲੀ-ਹੌਲੀ ਖਿਸਕਦਾ ਘੋੜੀਆਂ ਦੇ ਪਿਛਾਂਹ ਦੀ ਲੰਘ ਕੇ ਚਿੱਟੀ ਬਲੋਚੀ ਘੋੜੀ ਦੇ ਮੂੰਹ ਕੋਲ ਅੱਪੜ ਗਿਆ। ਘੋੜੀਆਂ ਖੌਰੇ ਖ਼ੈਰ ਆਦਮੀ ਦੀ ਵਾਸ਼ਨਾ ਸੁੰਘ ਲਈ ਸੀ, ਪਰ ਬਹਾਦਰ ਸਿੰਘ ਬਿਜਲੀ ਦੀ ਫੁਰਤੀ ਨਾਲ ਉੱਠਿਆ ਤੇ ਐਸ ਤੋਂ ਪਹਿਲਾਂ ਕਿ ਘੋੜੀਆਂ ਨੂੰ ਗੱਲ ਦੀ ਸਮਝ ਆਉਂਦੀ, ਉਸ ਬਲੋਚੀ ਘੋੜੀ ਦੀਆਂ ਨਾਸਾਂ ਘੁੱਟ ਕੇ ਫੜੀਆਂ ਤੇ ਦੂਜੇ ਹੱਥ ਨਾਲ ਉਸ ਉਸ ਨੂੰ ਲਗਾਮ ਦੇ ਦਿੱਤੀ। ਇਹ ਸਭ ਕੁਝ ਅੱਖ ਝਮਕਣ ਜਿੰਨੇ ਚਿਰ ਵਿੱਚ ਹੋ ਗਿਆ। ਬਲੋਚੀ ਘੋੜੀ ਨੂੰ ਗੱਲ ਦੀ ਸਮਝ ਤੇ ਆ ਗਈ ਹੋਵੇਗੀ, ਪਰ ਉਦੋਂ ਫ਼ਾਇਦਾ ਕੀ? ਉਹਦੇ ਮੂੰਹ ਵਿੱਚ ਤੇ ਕੰਡਿਆਂ ਵਾਲਾ ਕੜਿਆਲ ਉਸ ਦੀ ਸੁਰਤ ਮਾਰ ਚੁੱਕਿਆ ਸੀ। ਬਹਾਦਰ ਸਿੰਘ ਨੇ ਫਿਰ ਆਪਣੀ ਡੱਬ ਵਿੱਚੋਂ ਚਾਬੀਆਂ ਦਾ ਗੁੱਛਾ ਕੱਢਿਆ ਤੇ ਘੋੜੀ ਦੇ ਸੰਗਲ ਨੂੰ ਖੋਲ੍ਹਣ ਲੱਗ ਪਿਆ। ਅਖ਼ੀਰ ਇੱਕ ਚਾਬੀ ਲੱਗ ਗਈ। ਉਸ ਅਡੋਲ ਹੀ ਸੰਗਲ ਲਾਹ ਕੇ ਪਰ੍ਹਾਂ ਰੱਖ ਦਿੱਤਾ। ਫਿਰ ਉਸ ਘੋੜੀ ਦੇ ਪਿੰਡੇ 'ਤੇ ਪਿਆਰ ਨਾਲ ਹੱਥ ਫੇਰਿਆ। ਬੇਗਾਨਾ ਹੱਥ ਸਿਆਣ ਕੇ ਘੋੜੀ ਦਾ ਸਾਰਾ ਸਰੀਰ ਕੰਬ ਗਿਆ। ਬੰਤਾ ਸਿੰਘ ਨੇ ਭੱਜ ਕੇ ਬੂਹਾ ਖੋਲ੍ਹ ਲਿਆ। ਉਹਨਾਂ ਘੋੜੀ ਬਾਹਰ ਕੱਢੀ ਤੇ ਥੇਹ ਵੱਲ ਤੁਰ ਪਏ।
"ਵਧਾਈਆਂ ਬਾਈ ਬਹਾਦਰ ਸਿੰਘ!" ਥੇਹ ਵਾਲੇ ਬੋਹੜ ਕੋਲੇ ਪਹੁੰਚ ਕੇ ਬੰਤਾ ਸਿੰਘ ਨੇ ਹੌਲੀ ਜਿਹੀ ਹੱਸ ਕੇ ਆਖਿਆ। "ਤੂੰ ਵੀ ਵਧ, ਪਰ ਛੇਤੀ ਨਾਲ ਮੇਰੇ ਵਾਲੀ ਘੋੜੀ ਤੂੰ ਚੜ੍ਹ ਬਹਿ, ਮੈਂ ਇਸ ਚਿੱਟੀ 'ਤੇ ਚੱਲਾਂਗਾ।" ਬਹਾਦਰ ਸਿੰਘ ਆਖਿਆ। ਬੰਤਾ ਸਿੰਘ ਨੇ ਛੇਤੀ ਨਾਲ ਘੋੜੀ ਖੋਲ੍ਹੀ ਤੇ ਛਾਲ ਮਾਰ ਕੇ ਚੜ੍ਹ ਗਿਆ। ਉਹਨਾਂ ਘੋੜੀਆਂ ਛੜਕੇ ਪਾ ਕੇ ਭਜਾ ਲਈਆਂ। ਅਜੇ ਉਹ ਕੋਹ ਭਰ ਪੈਂਡਾ ਹੀ ਗਏ ਹੋਣਗੇ ਕਿ ਉਹਨਾਂ ਨੂੰ ਪਿਛਾਂਹ ਵੱਲੋਂ ਕਿਸੇ ਘੋੜੀ ਦੇ ਭੱਜਣ ਆਉਣ ਦਾ ਸ਼ੱਕ ਪਿਆ। ਉਹਨਾਂ ਜ਼ਰਾ ਘੋੜੀਆਂ ਡੱਕ ਲਈਆਂ ਤੇ ਖੜਾਕ ਸੁਣਿਆ। ਸੱਚੀਂ-ਮੁੱਚੀਂ ਕੋਈ ਘੋੜੀ ਸਰਪਟ ਭਜਾਈ ਆਉਂਦਾ ਸੀ। ਵਾਜ ਤੋਂ ਲੱਗਦਾ ਸੀ ਜਿਵੇਂ ਘੋੜੀ ਉੱਕਾ ਈ ਨੇੜੇ ਐ। ਉਹਨਾਂ ਨੇ ਅੱਖੀਆਂ ਖੋਲ੍ਹ-ਖੋਲ੍ਹ ਕੇ ਨੰਗਲ ਵੱਲੋਂ ਆਉਣ ਵਾਲੀ ਸੜਕ 'ਤੇ ਵੇਖਿਆ, ਪਰ ਲੱਭਾ ਕੁਝ ਨਹੀਂ। ਫੇਰ ਉਹਨਾਂ ਇੱਕ ਦੂਜੇ ਵੱਲ ਵੇਖਿਆ। ਬਹਾਦਰ ਸਿੰਘ ਆਖਣ ਲੱਗਾ, "ਘੋੜੀ ਤਾਂ ਇੱਕ ਈ ਆਉਂਦੀ ਪਈ ਏ, ਪਰ ਤੂੰ ਭੱਜ ਹੀ ਚੱਲ, ਜ਼ਰਾ ਅਗਾਂਹ ਚੱਲ ਕੇ ਵੇਖਾਂਗੇ।" ਉਹਨਾਂ ਫੇਰ ਘੋੜੀਆਂ ਨੂੰ ਅੱਡੀਆਂ ਲਾ ਦਿੱਤੀਆਂ। ਦੋਨਾਂ ਘੋੜੀਆਂ ਇੱਕ ਦੂਜੇ ਦੀ ਖਾਰ ਨਾਲ ਹਵਾ ਨਾਲੋਂ ਵੀ ਤੇਜ਼ ਭੱਜੀਆਂ ਜਾਂਦੀਆਂ ਸਨ। ਪਰ ਪਿਛਾਂਹ ਵੱਲੋਂ ਆਉਣ ਵਾਲੀ ਘੋੜੀ ਦੋਹਾਂ ਤੋਂ ਤੇਜ਼ ਸੀ। ਪੈਂਡਾ ਅਜੇ 3 ਕੋਹ ਵੀ ਨਹੀਂ ਸੀ ਮਾਰਿਆ ਕਿ ਪਿਛਲੀ ਘੋੜੀ ਬਹਾਦਰ ਸਿੰਘ ਹੋਰਾਂ ਦੇ ਨੇੜੇ ਪਹੁੰਚ ਗਈ। ਉਹਦੇ 'ਤੇ ਇੱਕ ਹੀ ਬੰਦਾ ਸੀ। ਇੱਕ ਰੱਕੜ ਜਿਹੇ ਵਿੱਚ ਅੱਪੜ ਕੇ ਉਹਨਾਂ ਘੋੜੀਆਂ ਡੱਕ ਲਈਆਂ, ਪਰ ਘੋੜੀਆਂ ਦੇ ਮੂੰਹ ਪਿਛਾਂਹ ਨੂੰ ਫੇਰ ਕੇ ਖਲੋ ਗਏ। ਆਉਣ ਵਾਲਾ, ਜਿਹਦਾ ਮੂੰਹ ਠੱਠੇ ਵਿੱਚ ਲੁਕਿਆ ਹੋਇਆ ਸੀ ਤੇ ਪਿੰਡਾ ਵੱਡੇ ਕੱਪੜੇ ਦੀ ਬੁੱਕਲ ਵਿੱਚ, ਤੇ ਉਹਨਾਂ ਦੇ ਕੋਲ ਆ ਕੇ ਖਲੋ ਗਿਆ। ਉਹਦੀ ਬਰਛੀ ਦਾ ਲੰਬਾ-ਚੌੜਾ ਫਾਲ ਤਾਰਿਆਂ ਦੀ ਲੋਅ ਵਿੱਚ ਚਮਕਣ ਡਿਹਾ ਸੀ। ਬਹਾਦਰ ਸਿੰਘ ਨੇ ਪੁੱਛਣ ਵਿੱਚ ਪਹਿਲ ਕੀਤੀ, "ਕਿਹੜਾ ਐਂ ਬਾਈ? ਤੂੰ ਦੱਸ, ਤੂੰ ਕੌਣ ਐਂ?" ਆਉਣ ਵਾਲੇ ਗੱਭਰੂ ਨੇ ਬੜੀ ਤਸੱਲੀ ਨਾਲ ਉਸ ਨੂੰ ਪੁੱਛਿਆ। "ਮੈਂ ਤੇ ਕਾਲਾ ਚੋਰ ਆਂ," ਬਹਾਦਰ ਸਿੰਘ ਸੜ ਵਲ ਕੇ ਆਖਿਆ। "ਮੈਂ ਵੀ ਕਾਲਾ ਚੋਰ ਆਂ," ਗੱਭਰੂ ਹੱਸ ਕੇ ਆਖਣ ਲੱਗਾ। "ਜਾ ਫੇਰ ਆਪਣਾ ਰਾਹ ਫੜ, ਸਾਡਾ ਵਕਤ ਖ਼ਰਾਬ ਨਾ ਕਰ," ਬਹਾਦਰ ਸਿੰਘ ਨੇ ਰੁੱਖਾਈ ਨਾਲ ਕਿਹਾ। "ਇਹਦੇ ਨਾਲ ਦੋ-ਦੋ ਹੱਥ ਕਰ ਲੈਂਦੇ ਆਂ ਬਹਾਦਰ ਸਿੰਘ, ਐਵੇਂ ਪੈਂਡਾ ਖੋਟਾ ਹੋਣ ਡਿਆ ਏ," ਬੰਤਾ ਸਿੰਘ ਨੇ ਆਖਿਆ। "ਮੈਂ ਵੀ ਤੁਹਾਡੇ ਨਾਲ ਦੋ-ਦੋ ਹੱਥ ਹੀ ਕਰਨ ਆਇਆ ਹਾਂ।" ਆਉਣ ਵਾਲੇ ਗੱਭਰੂ ਨੇ ਬਰਛੀ ਖੜ੍ਹੀ ਕਰਕੇ ਘੋੜੀ ਪਰਤਾ ਕੇ ਉਹਨਾਂ ਦੇ ਹੋਰ ਨੇੜੇ ਆ ਲਈ ਤੇ ਫੇਰ ਆਖਣ ਲੱਗਾ, "ਭਾਵੇਂ ਇਕੱਠੇ ਵੇਖ ਲਓ ਤੇ ਭਾਵੇਂ ਕੱਲਾ-ਕੱਲਾ।" "ਤੂੰ ਸਾਨੂੰ ਜਾਣਦਾ ਏਂ, ਚੋਬਰਾ?" ਬਹਾਦਰ ਸਿੰਘ ਨੇ ਆਪਣੀ ਡਾਂਗ ਉੱਪਰ ਹੱਥ ਫੇਰਿਆ, ਜਿਸ 'ਤੇ ਉਸ ਨੂੰ ਬੜਾ ਮਾਣ ਸੀ। ਉਹ ਅਗਾਂਹ ਬੋਲਿਆ, "ਸਾਰੇ ਮਾਝੇ 'ਚ ਮੇਰੇ ਸਾਹਮਣੇ ਕੋਈ ਨਹੀਂ ਖਲੋਂਦਾ। ਮੇਰਾ ਨਾਂ ਬਹਾਦਰ ਸਿੰਘ ਵਿਰਕ ਐ, ਬਹਾਦਰ ਸਿੰਘ ਵਿਰਕ।" ਪਰ ਗੱਭਰੂ 'ਤੇ ਇਹ ਨਾਂ ਸੁਣ ਕੇ ਕੋਈ ਅਸਰ ਨਾ ਹੋਇਆ ਤੇ ਉਹ ਹੱਸ ਕੇ ਆਖਣ ਲੱਗਾ, "ਫੇਰ ਕੀ ਹੋਇਆ ਜੇ ਤੂੰ ਬਹਾਦਰ ਸਿੰਘ ਵਿਰਕ ਐਂ ਤਾਂ? ਪਰ ਤੂੰ ਆਖ਼ਰ ਚਾਹੁੰਨਾ ਈ ਕੀ ਐਂ?" ਬੰਤਾ ਸਿੰਘ ਨੇ ਆਪਣੀ ਗੱਲ ਵਿਚਕਾਰੋਂ ਹੀ ਟੋਕ ਕੇ ਪੁੱਛਿਆ।
ਚਿੱਟੀ ਬਲੋਚੀ ਘੋੜੀ, ਜਿਹੜੀ ਤੁਸੀਂ ਚੋਰੀ ਕਰ ਕੇ ਲਿਆਏ ਹੋ।" ਉਹ ਬੋਲ ਹੀ ਰਿਹਾ ਸੀ ਕਿ ਬਹਾਦਰ ਸਿੰਘ ਨੇ ਉਸ ਦੀ ਗੱਲ ਟੋਕਦਿਆਂ ਤੇ ਤਾੜਦਿਆਂ ਹੋਇਆਂ ਕਿਹਾ, "ਓਏ, ਕਿਹੜੀ ਚਿੱਟੀ ਬਲੋਚੀ ਘੋੜੀ ਚੰਨ ਮੱਖਣਾ? ਇਹ ਤੇ ਹੁਣ ਮੈਥੋਂ ਅੰਗਰੇਜ਼ ਵੀ ਨਹੀਂ ਲੈ ਸਕਦੇ। ਮੈਂ ਤੇ ਫੇਰ ਅੱਜ ਲੈ ਕੇ ਜਾਵਾਂਗਾ।" ਗੱਭਰੂ ਨੇ ਫੇਰ ਹੱਸ ਕੇ ਆਖਿਆ, "ਘੋੜੀਓਂ ਥੱਲੇ ਉੱਤਰ ਜਾ, ਆ ਜਾ ਫੇਰ ਤਮਾਸ਼ਾ ਵੇਖ ਲੈ।" ਇੰਨਾ ਕਹਿੰਦਿਆਂ ਬਹਾਦਰ ਸਿੰਘ ਆਪ ਵੀ ਘੋੜੀਓਂ ਛਾਲ ਮਾਰ ਕੇ ਹੇਠਾਂ ਉਤਰ ਗਿਆ। ਉਸ ਨੇ ਬੰਤਾ ਸਿੰਘ ਨੂੰ ਕਿਹਾ, "ਤੂੰ ਵਿੱਚ ਨਾ ਆਵੀਂ, ਇਹ ਗੱਭਰੂ ਨੂੰ ਮੈਂ ਕੱਲਾ ਹੀ ਵਾਧੂ ਆਂ।" ਗੱਭਰੂ ਵੀ ਛਾਲ ਮਾਰ ਕੇ ਘੋੜੀ ਤੋਂ ਉਤਰਿਆ ਤੇ ਉਸ ਆਪਣੀ ਬਰਛੀ ਤੇ ਫਾਲ ਤੇ ਪੇਚ ਖੋਲ੍ਹ ਕੇ ਫਾਲ ਸੁੱਟ ਦਿੱਤਾ ਤੇ ਕਹਿਣ ਲੱਗਾ, "ਮੈਂ ਕੱਲੀ ਡਾਂਗ ਨਾਲ ਹੀ ਲੜਨਾ ਹੁੰਨਾ। ਸੁਣਿਆ ਡਾਂਗ ਤੇ ਕਦੀ-ਕਦੀ ਤੂੰ ਵੀ ਚੰਗੀ ਵਾਹ ਲੈਨਾਂ, ਬਹਾਦਰ ਸਿੰਘਾ।" ਉਸ ਨੇ ਬਹਾਦਰ ਸਿੰਘ ਨੂੰ ਚਿੜਾ ਕੇ ਕਿਹਾ। ਬਹਾਦਰ ਸਿੰਘ, ਜਿਹੜਾ ਬਲਮ ਦਾ ਬਾਲ ਲਾਹੁਣ ਡਿਹਾ ਸੀ, ਆਖਣ ਲੱਗਾ, "ਜੇ ਜਿੱਤ ਜਾਵੇਂ ਤਾਂ ਇਹ ਘੋੜੀ ਲੈ ਜਾਵੀਂ ਚੰਨ ਮੱਖਣਾ। ਚੰਗਾ, ਲੈ ਤਕੜਾ ਹੋ ਲੈ।" ਇੰਨਾ ਕਹਿੰਦਿਆਂ ਉਸ ਡਾਂਗ ਚਲਾਈ। ਓਧਰੋਂ ਗੱਭਰੂ ਨੇ ਵੀ ਡਾਂਗ ਵਾਹੀ ਤਾਂ ਬਹਾਦਰ ਸਿੰਘ ਨੂੰ ਛੇਤੀ ਪਤਾ ਚੱਲ ਗਿਆ ਕਿ ਗੱਭਰੂ ਡਾਂਗ ਬੜੀ ਸੁਥਰੀ ਵਾਹੁੰਦਾ ਏ। ਤੇ ਗੱਭਰੂ ਸੱਚੀਂ-ਮੁੱਚੀਂ ਈ ਬਿਜਲੀ ਵਾਂਗੂੰ ਤਰਖਾ ਤੇ ਤੇਜ਼ ਸੀ। ਇੰਜ ਲੱਗਦਾ ਸੀ ਜਿਵੇਂ ਉਹ ਸਾਰੀ ਉਮਰ ਡਾਂਗ ਚਲਾਉਣ ਦੀ ਹੀ ਜਾਂਚ ਸਿੱਖਦਾ ਰਿਹਾ ਹੋਵੇ। ਘੜੀ ਭਰ ਵਿੱਚ ਹੀ ਉਸ ਬਹਾਦਰ ਸਿੰਘ ਦਾ ਸੱਜਾ ਗੁੱਟ ਵੀ ਤੋੜ ਦਿੱਤਾ ਤੇ ਉਹਦੀ ਡਾਂਗ ਵੀ। ਬਹਾਦਰ ਸਿੰਘ ਨੇ ਦੂਜੀ ਬਾਂਹ ਖੜ੍ਹੀ ਕਰ ਕੇ ਆਖਿਆ, "ਤੂੰ ਜਿੱਤ ਗਿਆ ਜਵਾਨਾ।" ਉਸ ਗੁੱਟ ਫੜ ਕੇ ਦਰਦ ਨਾਲ ਕੁਰਲਾਉਂਦਿਆਂ ਬੰਤਾ ਸਿੰਘ ਨੂੰ ਕਿਹਾ, "ਬੰਤਾ ਸਿੰਘ, ਇਸ ਘੋੜੀ 'ਤੇ ਹੁਣ ਇਹ ਗੱਭਰੂ ਦਾ ਹੱਕ ਏ। ਤੂੰ ਵੀ ਕੋਈ ਹੱਥ ਵੇਖਣਾ ਏ ਭਾਈ ਬੰਤਾ ਸਿੰਘਾ।" ਗੱਭਰੂ ਨੇ ਘੋੜੀ 'ਤੇ ਚੜ੍ਹਦਿਆਂ ਪਰਤ ਕੇ ਬੰਤਾ ਸਿੰਘ ਵੱਲ ਵੇਂਹਦਿਆਂ ਆਖਿਆ। ਬੰਤਾ ਸਿੰਘ ਨੇ ਛੇਤੀ ਨਾਲ ਆਖਿਆ, "ਨੀ-ਨੀ ਗੱਭਰੂਆ, ਤੂੰ ਘੋੜੀ ਲੈ ਜਾ।" ਗੱਭਰੂ ਨੇ ਹੱਥ ਵਧਾ ਕੇ ਬੰਤਾ ਸਿੰਘ ਕੋਲੋਂ ਚਿੱਟੀ ਬਲੋਚੀ ਘੋੜੀ ਦੀ ਲਗਾਮ ਫੜ ਲਈ ਤੇ ਘੋੜੀਆਂ ਦੇ ਮੂੰਹ ਨੰਗਲ ਵੱਲ ਨੂੰ ਕਰ ਲਏ। "ਪਰ ਤੂੰ ਆਪਣਾ ਨਾਂ ਨਹੀਂ ਦੱਸਿਆ ਜਵਾਨਾ।" ਬਹਾਦਰ ਸਿੰਘ ਕੋਲ ਜਾ ਕੇ ਆਪਣਾ ਹੱਥ ਪਿਆਰ ਨਾਲ ਉਸ ਦੇ ਪੱਟ 'ਤੇ ਰੱਖ ਕੇ ਪੁੱਛਿਆ। ਗੱਭਰੂ ਨੇ ਛੇਤੀ ਨਾਲ ਨਿੰਮ ਕੇ ਆਪਣੇ ਪੱਟ ਤੋਂ ਬਹਾਦਰ ਸਿੰਘ ਦਾ ਹੱਥ ਝਟਕ ਦਿੱਤਾ ਤੇ ਉਦੋਂ ਹੀ ਉਸ ਨੇ ਆਪਣਾ ਠਾਠਾ ਲਾਹ ਦਿੱਤਾ। ਬਹਾਦਰ ਸਿੰਘ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਗੱਭਰੂ ਉੱਚੀ ਸਾਰੀ ਹੱਸਿਆ। ਉਦੋਂ ਉਸ ਦੀ ਆਵਾਜ਼ ਹੋਰ ਤਰ੍ਹਾਂ ਦੀ ਸੀ ਤੇ ਉਸ ਨੇ ਆਖਿਆ, "ਮੈਂ ਗੁਰਮੁਖ ਸਿੰਘ ਸਫ਼ੇਦਪੋਸ਼ੀ ਦੀ ਧੀ ਆਂ ਜਵਾਨੋ।" ਇੰਨਾ ਕਹਿੰਦਿਆਂ ਉਸ ਘੋੜੀਆਂ ਨੂੰ ਅੱਡੀ ਲਾ ਦਿੱਤੀ। ਧੰਨਵਾਦ।